ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਵੈਦਿਕ ਹਿੱਲ YouTube channel ਤੇ। ਅੱਜ ਇੱਕ ਫੇਰ ਵੀ- ਨਵੀਂ ਵੀਡੀਓ, ਨਵੀਂ ਜਾਣਕਾਰੀ ਨਾਲ ਹਾਜ਼ਰ ਹਾਂ। ਅੱਜ ਅਸੀਂ ਇੱਕ ਖੇਤ ਵਿੱਚ ਖੜੇ ਹਾਂ ਜਿੱਥੇ ਕਿ ਸਾਗਵਾਨ ਆਪਣਾ ਲੱਗਿਆ ਹੋਇਆ ਆ। ਤੁਸੀਂ ਦੇਖੋ ਤਾਂ ਬੂਟੇ ਦੇਖੋ ਕਿੰਨੇ ਸ਼ਾਨਦਾਰ ਹੋ ਗਏ ਆ। ਔਰ ਇਹ ਜਿਹੜੇ ਬੂਟੇ ਹੈਗੇ, ਅਸੀਂ ਮਈ ਮਹੀਨੇ ਦੇ ਵਿੱਚ ਸੋਲਾਂ ਸਤਾਰਾਂ ਤਰੀਕ ਨੂੰ ਮਈ ਦੇ ਵਿੱਚ ਲਗਾਏ ਸੀ ਤੇ ਪਹਿਲਾਂ ਵੀ ਇਹਦੀ ਇੱਕ ਵੀਡੀਓ ਆਪਾਂ ਬਣਾ ਕੇ ਜਿਹੜੀ YouTube ਦੇ ਚੈਨਲ ਤੇ ਪਾਈ ਸੀ ਆਪਣੇ ਵੈਦਿਕ ਹਿੱਲ ਦੇ ਉੱਤੇ। ਤੇ ਅੱਜ ਮੈਂ ਸੋਚਿਆ ਕਿ ਛੇ ਮਹੀਨੇ ਬਾਅਦ ਫਿਰ ਆਪਾਂ ਇੱਕ ਵੀਡੀਓ ਪਾਉਨੇ ਆ। ਨਾਲੇ ਜਿਹੜੇ ਭਾਈ ਸਾਹਿਬ ਨੇ ਬੂਟੇ ਲਗਾਏ ਹੈਗੇ ਆ, ਉਹ ਵੀ ਆਪਣੇ ਨਾਲ ਹੈਗੇ ਨੇ ਤੇ ਇਹਨਾਂ ਕੋਲ ਵੀ ਆਪਾਂ ਜਾਣਕਾਰੀ ਲੈਂਦੇ ਆ ਕਿ ਬੂਟਿਆਂ ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਆਈ ਜਾਂ ਕਿੱਦਾਂ ਚੱਲਦੇ ਪਏ ਆ ਔਰ ਇਹਨਾਂ ਦੀ ਜਿਹੜੀ ਹਾਈਟ ਹੈਗੀ ਆ ਉਹ ਕਿੰਨੀ ਹੋ ਚੁੱਕੀ ਹੈ ਇਸ ਟਾਈਮ। ਸੋ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਠੀਕ ਠਾਕ ਹੈ ਜੀ।
ਹਾਂ, ਬੂਟੇ ਤੁਹਾਡੇ ਕਿੱਦਾਂ ਜੀ?
ਬੂਟੇ ਦੇਖ ਲਓ ਜੀ, ਬਹੁਤ ਸੋਹਣੇ ਆ, ਬਹੁਤ ਵਧੀਆ ਬੂਟੇ ਆ।
ਹੂੰ
ਕੋਈ ਬੂਟਿਆਂ ਦੇ ਵਿੱਚ ਪ੍ਰੋਬਲਮ ਨਹੀਂ ਆਈ।
ਜੀ ਜੀ ਜੀ।
ਬੇਸ਼ੱਕ ਮੌਸਮ ਨੇ ਨਹੀਂ ਵੀ ਸਾਥ ਦਿੱਤਾ ਕਿ ਬਰਸਾਤਾਂ ਜ਼ਿਆਦੀਆਂ ਰਹੀਆਂ।
ਹਾਂਜੀ ਹਾਂਜੀ। ਹਾਂ, ਕਿਉਂਕਿ ਇਹ ਚੀਕਨੀ ਮਿੱਟੀ ਹੈ ਨਾ ਤੁਹਾਡੀ।
ਹਾਂ, ਮਿੱਟੀ ਵੀ ਚੀਕਨੀ ਆ, ਬਟ ਫੇਰ ਵੀ ਬੈਸਟ ਗਰੋਥ ਰਹੀ ਇਹਨਾਂ ਦੀ।
ਹਾਂ ਹਾਂ ਹਾਂ। ਹੂੰ
ਉਮੀਦ ਨਹੀਂ ਸੀ ਵੀ ਇੰਨੀ ਗਰੋਥ ਹੋ ਜੂਗੀ।
ਹਾਂ, ਜਦੋਂ ਬੂਟੇ ਤੁਹਾਨੂੰ ਦਿੱਤੇ ਸੀ ਉਦੋਂ ਚਾਰ ਪੰਜ ਇੰਚ ਦੇ ਸੀ ਹਨਾ?
ਚਾ ਹੱਦ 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 ਪੰਜ ਇੰਚ ਦੇ ਸੀ, ਪੰਜ ਲੈਸੀ।
ਹਾਂ, ਉਦੋਂ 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 ਕਿੱਦਾਂ ਲੱਗਦਾ ਸੀ?
ਉਦੋਂ ਇਦਾਂ ਲੱਗਦਾ ਸੀ ਵੀ ਪਤਾ ਨਹੀਂ ਕਿੰਨੇ ਸਾਲ ਲੱਗ ਜਾਣੇ ਇਹਨਾਂ ਨੂੰ ਹੁੰਦਿਆਂ ਤੇ ਜਾਂ ਮਤਲਬ ਕਿ ਇਹ ਕੀ ਹੋ ਜਾਣਗੇ।
ਹੂੰ ਹੂੰ
ਕਾਫੀ ਕਨਫਿਊਜ਼ ਜਿਹਾ ਸੀ, ਬਟ ਅਸੀਂ ਮਿਹਨਤ ਕੀਤੀ ਤੇ ਬਾਕੀ ਤੁਹਾਡਾ ਸਹਿਯੋਗ ਬਹੁਤ ਵਧੀਆ ਰਿਹਾ।
ਹੂੰ
ਟਾਈਮ ਟੂ ਟਾਈਮ ਗਾਈਡਲਾਈਨ ਮਿਲਦੀ ਰਹੀ।
ਜੀ ਜੀ। ਨਹੀਂ ਭਾਜੀ, ਇੱਥੇ ਮੈਂ ਐਪਰੀਸ਼ੀਏਟ ਤੁਹਾਨੂੰ ਵੀ ਕਰਾਂਗਾ ਕਿਉਂਕਿ ਚਲੋ ਅਸੀਂ ਤਾਂ ਜਾਣਕਾਰੀ ਦੇਣੀ ਹੁੰਦੀ ਹੈ ਹਨਾ। ਕੋਈ ਵੀ ਵੀਰ ਭੈਣ ਜਿਹਨੇ ਬੂਟੇ ਲਾਏ ਉਹ ਪੁੱਛੇਗਾ ਸਾਨੂੰ ਤੇ ਅਸੀਂ ਉਹਨੂੰ ਜਾਣਕਾਰੀ ਦੇਣੀ, ਪਰ ਤੁਹਾਡਾ ਇੱਥੇ ਜਿਹੜਾ ਨਾ ਜ਼ਿਆਦਾ ਮਤਲਬ ਯੋਗਦਾਨ ਰਿਹਾ ਕਿ ਤੁਸੀਂ ਜਿਹੜੀ ਗੱਲ ਮੈਂ ਕਹਿੰਦਾ ਸੀ ਤੁਸੀਂ ਕਹਿਣ ਤੋਂ ਪਹਿਲਾਂ ਪੂਰੀ ਕਰ ਲੈਂਦੇ ਸੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ,
ਹੁਣ ਆਹ ਚੂਨਾ ਸੀਗਾ, ਮੈਂ ਕਿਹਾ ਸੀ ਕਿ ਸਾਲ ਵਾਲੇ ਬੂਟਿਆਂ ਨੂੰ ਨਹੀਂ ਕਰਨਾ, ਪਰ ਤੁਸੀਂ ਜਿਹੜਾ ਇਹ ਵੀ ਕਰ ਦਿੱਤਾ।
ਨਹੀਂ, ਮੈਨੂੰ ਲੱਗਾ ਵੀ ਜੇ ਚਾਹੀਦਾ ਕਿ ਉਹ ਸਰਦੀ ਅੱਗੇ ਸਰਦੀ ਆ ਰਹੀ ਆ ਜਾਂ ਮਤਲਬ ਕਿ ਇਹਦੇ ਕੋਈ ਬੈਨੀਫਿਟ ਆ।
ਹੂੰ ਜੀ।
ਤੁਸੀਂ ਇਹ ਤੁਹਾਡੇ ਤੋਂ ਇਹੀ ਪੁੱਛਿਆ ਸੀ ਵੀ ਨੁਕਸਾਨ ਤੇ ਕੋਈ ਨਹੀਂ, ਤੁਸੀਂ ਕਿਹਾ ਵੀ ਨੁਕਸਾਨ ਕੋਈ ਨਹੀਂ, ਪਰ ਫਿਰ ਮੈਂ ਕਿਹਾ ਜੇ ਨੁਕਸਾਨ ਕੋਈ ਨਹੀਂ ਤੇ ਫਿਰ ਜ਼ਰੂਰ ਕਰਾਂਗੇ।
ਹੂੰ ਜੀ। ਹਾਂ ਬਿਲਕੁਲ। ਹੂੰ ਨੁਕਸਾਨ ਕੋਈ ਨਹੀਂ। ਹਾਂ, ਨਹੀਂ ਇਹਦੇ ਨਾਲ ਫਾਇਦਾ ਹੀ ਹੋਏਗਾ ਭਾਜੀ। ਜਿਹੜਾ ਇਹ ਚੂਨਾ ਹੈ ਨਾ, ਜਿੱਦਾਂ ਹੌਲੀ ਹੌਲੀ ਇਹ ਜਦੋਂ ਬਾਰਿਸ਼ਾਂ ਵਗੈਰਾ ਹੋਈਆਂ ਜਾਂ ਕੁਝ ਵੀ, ਇਹ ਖੁਰ ਕੇ ਥੱਲੇ ਜਾਣਾ ਜੜ੍ਹਾਂ 'ਚ, ਜੜ੍ਹਾਂ ਦੇ ਵਿੱਚ ਇਹਨੇ ਬੂਟੇ ਨੂੰ ਕੈਲਸ਼ੀਅਮ ਦੀ ਘਾਟ ਜਿਹੜੀ ਉਹ ਪੂਰੀ ਕਰਨੀ ਹੈ।
ਠੀਕ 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 ਠੀਕ।
ਫਿਰ ਜਿਹੜਾ ਇਹਦੇ ਵਿੱਚ ਤੁਸੀਂ ਨੀਲਾ ਥੋਥਾ ਮਿਲਾਇਆ, ਨੀਲੇ ਥੋਥੇ ਨਾਲ ਜਿਹੜਾ ਹੈਗਾ ਨਾ ਇਹਦੇ ਨਾਲ ਜਿਹੜੀ ਤਾਂਬੇ ਦੀ ਘਾਟ ਆ ਉਹ ਇਹਨੇ ਪੂਰੀ ਕਰਨੀ ਹੈ।
ਹਾਂਜੀ ਹਾਂਜੀ
ਠੀਕ ਹੈ, ਜਿਹੜੇ ਪੱਤੇ ਬੂਟਿਆਂ ਦੇ ਕਈ ਵਾਰੀ ਪੀਲੇ ਪੀਲੇ ਜਿਹੇ ਹੋ ਜਾਂਦੇ ਨਾ, ਉਹ ਜਿਹੜੀ ਹਰਿਆਈ ਜਿਹੜੀ ਪੂਰੀ ਰਹੇਗੀ, ਇਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਜਿਹੜੀ ਉਹ ਨਹੀਂ ਰਹਿਣ ਦੇਣੀ ਇਹਨੇ।
ਹਾਂਜੀ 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 ਹਾਂਜੀ। ਠੀਕ ਠੀਕ ਠੀਕ।
ਤੇ ਦੂਜਾ ਜਿਹੜਾ ਆ, ਇਹਨੇ ਫੰਗਸ ਤੋਂ ਵੀ ਬਚਾਉਣਾ ਆ ਤੇ ਇਹਨੇ ਕੋਈ ਕੀੜਾ ਪਤੰਗਾ ਵੀ ਉੱਪਰ ਨਹੀਂ ਜਾਣ ਦੇਣਾ।
ਹਾਂਜੀ। ਨਹੀਂ ਜਾਣ ਦੇਣਾ।
ਠੀਕ ਹੈ, ਇਹ ਤਿੰਨ ਚਾਰ ਜਿਹੜੇ ਪਲੱਸ ਪੁਆਇੰਟ ਆ ਇਹਦੇ ਚੂਨਾ ਫੇਰਨ ਦੇ।
ਠੀਕ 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 ਠੀਕ। ਇਸ ਵਾਰ ਤਾਂ ਕੋਈ ਇੰਨੀ ਆਪਾਂ ਨੂੰ ਕੋਈ ਇਹਨੂੰ ਫਰਟੀਲਾਈਜ਼ਰ ਕੋਈ ਨਹੀਂ ਪਾਇਆ।
ਠੀਕ ਹੈ। ਹਾਂ, ਸਟਾਰਟਿੰਗ ਪਰ ਤੁਹਾਨੂੰ ਬਹੁਤ ਮਿਹਨਤ ਕਰਨੀ ਪਈ ਜਦੋਂ ਬੂਟੇ ਛੋਟੇ ਸੀ ਨਾ। ਉਹ ਹਾਂ ਹਾਂਜੀ,
ਛੋਟੇ ਸੀ ਬਸ ਸਿਰਫ ਇਹ ਜੀ, ਪਹਿਲਾਂ ਜ਼ਿਆਦਾ ਗਰਮੀ ਸੀ, ਫਿਰ ਉਸ ਤੋਂ ਬਾਅਦ ਬਰਸਾਤਾਂ ਜ਼ਿਆਦਾ ਲੱਗ ਗਈਆਂ, ਬਸ ਗਰਮੀ ਬਰਸਾਤ ਦੇ ਵਿੱਚ ਹੀ ਉਲਝ ਗਿਆ ਸੀ।
ਬਰਸਾਤ ਸ਼ੁਰੂ ਹੋ ਗਈ। ਹਾਂ
ਕੋਈ ਫਰਟੀਲਾਈਜ਼ਰ ਨਹੀਂ ਇਹਨਾਂ ਨੂੰ ਪਾਇਆ। ਇਹ ਨੇਚਰਲੀ ਪੌਦੇ ਹੀ ਬੜੇ ਤੰਦਰੁਸਤ ਸੀ ਜਿਨ੍ਹਾਂ ਨੇ ਏਡੀ ਜਲਦੀ ਗਰੋਥ ਲੈ ਲਈ।
ਹੂੰ ਜੀ, ਹਾਂ, ਕਿਉਂਕਿ ਉਸ ਟਾਈਮ ਜਦੋਂ ਤੁਸੀਂ ਲਗਾਏ ਜੜ ਕਾਫੀ ਮੋਟੀ ਸੀ ਇਹਨਾਂ ਦੀ, ਹਨਾ,
ਹਾਂਜੀ ਹਾਂਜੀ, ਜੜ੍ਹਾਂ ਦੇ ਵਿੱਚ ਕਾਫੀ ਮੋਟੀ ਸੀ, ਉਨੀ ਟਹਿਣੀ ਨਹੀਂ ਸੀ ਮੋਟੀ ਜਿੰਨੀ ਜੜ੍ਹ ਮੋਟੀ ਸੀ।
ਜੜ ਮੋਟੀ ਸੀ ਹਨਾ, ਉਹਦੇ ਕਾਰਨ ਹੀ ਜਿਹੜਾ ਆ ਬੂਟਾ ਜਿਹੜਾ ਇੰਨੀ ਗਰੋਥ ਜਿਹੜਾ ਜਲਦੀ ਲੈ ਜਾਂਦਾ ਆ।
ਹਾਂ
ਕਿਉਂਕਿ ਹੋਰ ਵੀ ਨਰਸਰੀਆਂ ਵਾਲੇ ਜਿਹੜੇ ਬੂਟੇ ਦਿੰਦੇ ਆ, ਪਰ ਉਹ ਬੂਟੇ ਜਿਹੜੇ ਹੈਗੇ ਪਤਲੇ ਹੋਣ ਕਰਕੇ ਥੱਲਿਓਂ ਤਣਾ ਜਿਹੜਾ ਇੰਨਾ ਮੋਟਾ ਨਹੀਂ ਹੁੰਦਾ, ਇਸ ਕਾਰਨ ਜਿਹੜਾ ਆ ਉਹਦੀ ਗਰੋਥ ਜਿਹੜੀ ਇੰਨੀ ਫਾਸਟ ਨਹੀਂ ਹੁੰਦੀ। ਤੇ ਇਹ ਬੂਟੇ ਭਾਜੀ ਮੋਟੇ ਵੀ ਕਾਫੀ ਹੋ ਚੁੱਕੇ ਆ ਹਨਾ ਇਸ ਟਾਈਮ। ਜੇ ਆਪਾਂ ਦੇਖੀਏ ਤਾਂ ਇਸ ਟਾਈਮ ਇਹ ਅੱਠ ਨੌ ਇੰਚ ਜਿਹੜੀ ਲਪੇਟ ਲੈ ਚੁੱਕੇ ਆ, ਮੇਰੇ ਗਿੱਠ ਦੇ ਵਿੱਚ ਪੂਰਾ ਨਹੀਂ ਆਉਂਦਾ ਪਿਆ ਹਨਾ ਜੀ।
ਹਾਂਜੀ ਹਾਂਜੀ, ਹੱਥ ਹਾਂਜੀ ਹੱਥ ਦੇ ਵਿੱਚ ਪੂਰਾ ਨਹੀਂ ਆ ਰਿਹਾ।
ਤੇ ਛੇ ਮਹੀਨੇ ਦੇ ਵਿੱਚ ਗਰੋਥ ਜਿਹੜੀ ਆ ਵਧੀਆ ਆ ਬੂਟੇ ਦੀ। ਤੇ ਇਹ ਭਾਜੀ ਕਿੰਨੀ ਜਗ੍ਹਾ 'ਚ ਲਗਾਏ ਹੋਏ ਤੁਸੀਂ?
ਆਪਾਂ ਜੀ ਸਾਢੇ ਗਿਆਰਾਂ ਏਕੜ ਚ ਲਾਏ ਆ,
ਸਾਢੇ ਗਿਆਰਾਂ ਏਕੜ ਦੇ ਵਿੱਚ ਹਨਾ ਜੀ।
ਪੰਜ ਹਜ਼ਾਰ ਬੂਟਾ ਲਾਇਆ ਆਪਾਂ, ਤੇ ਸਾਈਡਾਂ ਤੇ ਗਿਆਰਾਂ ਗਿਆਰਾਂ ਫੁੱਟ ਜਗ੍ਹਾ ਛੱਡ ਕੇ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ, ਬਹੁਤ ਸ਼ਾਨਦਾਰ ਆ। ਹਾਂ, ਤੇ ਇਹ ਉੱਚੇ ਕਿੰਨੇ ਭਾਜੀ ਹੋ ਗਏ ਆ?
ਹਿਸਾਬ ਲਾ ਲਓ ਵੀ ਆ ਤੁਸੀਂ ਆ ਦਸ ਫੁੱਟ ਦਾ ਇੱਥੋਂ ਆ ਪੂਰਾ ਮੈਜ਼ਰਮੈਂਟ ਕੀਤੀ ਲਿਆਂਦਾ।
ਫਿਰ ਆਪਾਂ ਫੀਤਾ ਤਾਂ ਆਪਾਂ ਲਿਆਂਦਾ ਹੀ, ਆਪਾਂ ਦਰਸ਼ਕਾਂ ਨੂੰ ਦਿਖਾ ਹੀ ਦਿੰਨੇ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਉੱਪਰ ਨੂੰ ਲੈ ਕੇ ਜਾਓ ਤਾਂ ਸਿਰੇ ਤੱਕ, ਡੰਡਾ ਇਦਾਂ ਹੀ ਚੱਕ ਲਓ ਤਾਂ ਨੂੰ ਹਨਾ, ਬਸ ਇੱਥੋਂ ਇੱਥੋਂ ਤੱਕ ਹੀ ਉਹ ਚਲੇ ਗਿਆ ਹਨਾ ਬੋਦੀ ਤੱਕ। ਥੋੜਾ ਜਿਹਾ ਡਾਊਨ ਕਰੋ ਭਾਜੀ। ਹਾਂ, ਇੱਥੇ ਸਿੱਧਾ ਕਰ ਦਿਓ, ਉੱਥੇ ਇੱਥੇ ਸਿੱਧਾ ਲੈ ਆਓ, ਇਹ ਇੱਥੇ ਕਿ ਲਿਆਓ, ਬਸ ਇੱਥੇ ਠੀਕ ਆ। ਉਹ ਚਲੇ ਗਿਆ ਉੱਪਰ ਸਿਰੇ ਦੇ, ਤੇ ਇੱਥੋਂ ਆ ਗਿਆ ਜ਼ਮੀਨ ਦੇ। ਇਹ ਭਾਜੀ ਤੇਰਾਂ ਫੁੱਟ ਹੋ ਗਿਆ ਆ ਹਨਾ, ਤੇਰਾਂ ਫੁੱਟ ਤੱਕ ਇਹ ਬੂਟਾ, ਤੇਰਾਂ ਕੀ ਹੋ ਗਿਆ ਭਾਜੀ, ਤੇਰਾਂ ਤੋਂ ਇੱਕ ਦੋ ਇੰਚ ਘੱਟ ਹੋਏਗਾ, ਤੇਰਾਂ ਫੁੱਟ ਜਿਹੜਾ ਇਹ ਹੋ ਗਿਆ ਬੂਟਾ।
ਹਾਂਜੀ ਹਾਂਜੀ ਤੇਰਾਂ ਫੁੱਟ ਹੋ ਗਿਆ, ਸਾਢੇ ਤੇਰਾਂ ਤੇਰਾਂ ਬਸ। ਹਾਂਜੀ ਹਾਂਜੀ ਹਾਂਜੀ, ਲਗਭਗ ਤੇਰਾਂ। ਹਾਂਜੀ ਹਾਂਜੀ,
ਠੀਕ ਨੇ, ਵਿੱਚ ਕੋਈ ਦਸ ਫੁੱਟ ਵਾਲੇ ਵੀ ਹੈਗੇ, ਗਿਆਰਾਂ ਵਾਲੇ ਵੀ, ਬਾਰਾਂ ਵਾਲੇ ਵੀ।
ਬਹੁਤ ਘੱਟ, ਦਸ ਮਤਲਬ ਦਸ ਪਲੱਸ ਹੀ ਆ ਤਕਰੀਬਨ।
ਹਾਂ, ਦਸ ਤੋਂ ਪਲੱਸ ਹੀ ਨੇ ਹਨਾ।
ਹਾਂਜੀ, ਇਹ ਨਹੀਂ ਹੈਗਾ ਵੀ ਆਪਾਂ ਇਹ ਕੋਈ ਵੱਡਾ ਬੂਟਾ ਜ਼ਿਆਦਾ ਵੱਡਾ ਚੁਣ ਲਿਆ ਇਹਦੇ ਨਾਲ ਦੇ।
ਤੇ ਹੂੰ ਪੰਜ ਇੰਚ ਤੋਂ ਲੈ ਕੇ ਤੇ ਛੇ ਮਹੀਨੇ ਦੇ ਵਿੱਚ ਤੇਰਾਂ ਫੁੱਟ ਹਨਾ।
ਹਾਂਜੀ ਹਾਂਜੀ
ਆਪਾਂ ਐਵਰੇਜ ਬਾਰਾਂ ਫੁੱਟ ਲਾ ਲੈਂਦੇ।
ਹਾਂਜੀ, ਐਵਰੇਜ ਬਾਰਾਂ, ਹਾਂ ਗਿਆਰਾਂ ਗਿਆਰਾਂ ਤੋਂ ਗਿਆਰਾਂ ਤੋਂ ਬਾਰਾਂ ਫੁੱਟ।
ਐਵਰੇਜ ਜਿਹੜੀ ਹੈ ਕੋਈ ਦਸ ਫੁੱਟ ਦਾ, ਗਿਆਰਾਂ, ਕੋਈ ਗਿਆਰਾਂ ਦਾ ਵੀ ਹੈਗਾ, ਕੋਈ ਬਾਰਾਂ ਦਾ ਵੀ, ਕੋਈ ਤੇਰਾਂ ਦਾ ਵੀ।
ਹਾਂ ਹਾਂਜੀ, ਬਾਰਾਂ ਫੁੱਟ ਦੀ ਐਵਰੇਜ ਆ ਗਈ
ਆਪਾਂ ਐਵਰੇਜ ਜਿਹੜੀ ਹੈ ਉਹ ਬਾਰਾਂ ਕੁ ਫੁੱਟ ਲਾ ਲੈਂਦੇ ਹਨਾ। ਬਾਰਾਂ ਫੁੱਟ ਤੱਕ ਜਿਹੜਾ ਇਹ ਬੂਟਾ ਜਿਹੜਾ ਆ ਵਧੀਆ ਚੱਲ ਗਿਆ ਆ।
ਜੇ ਕਿਤੇ ਚ ਚ
ਤੇ ਹੁਣ ਮੋਟਾਈ ਵੀ ਵਧੀਆ ਲੈ ਗਿਆ ਹਨਾ।
ਹਾਂਜੀ
ਤੇ ਜਿੱਦਾਂ ਕਈ ਕਹਿੰਦੇ ਨਾ ਬੂਟਾ ਇਹ ਟੁੱਟ ਜਾਂਦਾ ਆ,
ਹਾਂਜੀ,
ਭਾਜੀ ਆਹ ਬੂਟਾ ਫੜਿਓ, ਹੁਣ ਤੁਹਾਨੂੰ ਵੀ ਥੋੜਾ ਜਿਹਾ ਦਿਖਾਣਾ ਇਹਦਾ ਐਕਸਪੈਰੀਮੈਂਟ। ਇਹਨੂੰ ਫੜ ਕੇ ਨਾ ਝੁਕਾ ਦਿਓ ਥੱਲੇ, ਪੂਰਾ ਜ਼ਮੀਨ ਦੇ ਨਾਲ ਲਾ ਦਿਓ ਭਾਜੀ।
ਤਾਂ ਸਾਰੇ ਇਹ ਕਹਿੰਦੇ ਆ, ਸਾਰੇ ਕਹਿੰਦੇ ਜੀ ਇਹ ਟੁੱਟ ਜਾਂਦੇ ਆ, ਟੁੱਟ ਜਾਂਦੇ ਆ, ਟੁੱਟ ਜਾਂਦੇ ਆ।
ਲਓ ਜੀ, ਆਹ ਦੇਖੋ ਜੀ, ਜ਼ਮੀਨ ਨਾਲ ਟੱਚ ਕਰਾਤਾ ਬੂਟਾ, ਪੂਰਾ ਧਨੁੱਖ ਬਣਾਤਾ। ਛੱਡ ਦਿਓ ਭਾਜੀ ਹੁਣ, ਲਓ ਬੂਟਾ ਫੇਰ ਸਿੱਧਾ ਜੀ।
ਇਹਦੇ 'ਚ ਲਚਕ ਆ ਭਾਜੀ। ਲਚਕ ਦਾ ਕਾਰਨ ਕੀ ਹੈਗਾ ਆ, ਜਿਹੜਾ ਇਹਦੇ ਵਿੱਚ ਜਿਹੜੀ ਵੈਰਾਈਟੀ ਹੈ ਨਾ ਰੈੱਡ ਬਰਮਾ ਟੀਕ, ਇਹਦੇ ਵਿੱਚ ਆਇਲ ਹੁੰਦਾ, ਤੇਲ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ
ਤੇਲ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ।
ਹਾਂਜੀ।
ਜਿੱਦਾਂ ਆਮ ਸਾਗਵਾਨ ਆ, ਉਹਦੇ ਵਿੱਚ ਕਿਸੇ 'ਚ ਇੱਕ ਪਰਤ ਹੁੰਦੀ, ਕਿਸੇ 'ਚ ਦੋ, ਕਿਸੇ 'ਚ ਤਿੰਨ, ਪਰ ਇਹਦੇ ਵਿੱਚ ਛੇ ਪਰਤਾਂ ਹੁੰਦੀਆਂ ਤੇਲ ਦੀਆਂ, ਜਿਹਦੇ ਕਾਰਨ ਇਹ ਲਚਕ ਦੇ ਦੇ ਦਿੰਦਾ ਤੇ ਇਸ ਕਰਕੇ ਜਿਹੜਾ ਬੈਂਡ ਹੋ ਜਾਂਦਾ।
ਹਾਂਜੀ। ਠੀਕ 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 ਠੀਕ। ਕੋਈ ਹਾਂਜੀ
ਜਿੱਦਾਂ ਆਪਾਂ ਤੂਤ ਕਹਿੰਦੇ ਨਾ, ਯਾਰੀ ਜੱਟ ਦੀ ਤੂਤ ਦਾ ਮੋਚਾ ਕਦੇ ਨਾ ਵਿਚਾਲਾ ਟੁੱਟਦਾ, ਉਹ ਵੀ ਜਿਹੜਾ ਬੈਂਡ ਹੋ ਜਾਂਦਾ, ਉਹਦੇ 'ਚ ਲਚਕ ਹੁੰਦੀ ਆ।
ਹਾਂਜੀ ਹਾਂ, ਲਚਕ ਹੁੰਦੀ ਹੈ, ਸਹੀ ਗੱਲ, ਸਹੀ ਗੱਲ।
ਪਰ ਜੇ ਤੁਸੀਂ ਡੇਂਕ ਦੇ ਟਾਹਣੇ ਨੂੰ ਕਰੋਗੇ ਇਦਾਂ ਤੇ ਉਹ ਟੁੱਟ ਜਾਣਾ।
ਪਾਪੂਲਰ ਡੇ ਕੋਈ ਵੀ ਹੋਈ ਨਾ, ਉਹ ਥੱਲੇ ਨਹੀਂ ਲਾ ਸਕਦੇ ਉਹਨਾਂ ਨੂੰ ਆਪਾਂ, ਮੁੱਛਾ ਮੁੱਛਾ ਪੈ ਜਾਂਦਾ।
ਹਾਂ, ਉਹ ਟੁੱਟ ਜਾਣਾ, ਉਹਨੂੰ ਉਹਨੂੰ ਨਹੀਂ ਆਪਾਂ ਬੈਂਡ ਕਰ ਸਕਦੇ, ਉਹ ਟੁੱਟ ਜਾਣਾ ਹੈ। ਠੀਕ ਹੈ ਜੀ।
ਤੇ ਚਲੋ ਵਧੀਆ ਰਹੇ ਸੀਜ਼ਨ ਤੇ, ਜਿੱਦਾਂ ਮੌਸਮ ਨੇ ਵੀ ਨਹੀਂ ਸੀ ਸਾਥ ਦਿੱਤਾ, ਪਰ ਫਿਰ ਵੀ ਬਹੁਤ ਮਨ ਖੁਸ਼ ਆ।
ਜੀ ਹਾਂ ਹਾਂ ਜੀ ਜੀ
ਬਾਕੀ ਮਿਹਨਤ ਤਾਂ ਬਈ ਸੱਜਣੋ, ਜਿਹਨੇ ਕੰਮ ਕਰਨਾ ਉਹਨੂੰ ਕਰਨੀ ਪੈਣੀ, ਕਰਨੀ ਪੈਣੀ।
ਮਿਹਨਤ ਤਾਂ ਭਾਜੀ ਕਰਨੀ ਪੈਣੀ। ਮਿਹਨਤ ਕੋਈ ਵੀ ਫਸਲ ਆ ਉਹ 'ਤੇ ਮਿਹਨਤ ਕਰਨੀ ਪੈਣੀ।
ਹਾਂ, ਬੱਚਾ ਪਾਲਣਾ
ਪਰ ਇੱਥੇ ਇੱਕ ਚੀਜ਼ ਆ ਕਿ ਕਈ ਵਾਰੀ ਆਪਾਂ ਨਾ ਕੋਈ ਨਵੀਂ ਫਸਲ ਜਦੋਂ ਲਾ ਲੈਂਦੇ ਆ ਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਨੂੰ ਕਰਨਾ ਕੀ ਹਨਾ, ਉਹਨੂੰ ਕਿਹੜੇ ਟਾਈਮ ਤੇ ਦਵਾਈ ਪੈਣੀ, ਕਿਹੜੇ ਟਾਈਮ ਤੇ ਕਿਹੜੀ ਖਾਦ ਪੈਣੀ, ਕਿਹੜੀ ਸਪਰੇਅ ਕਦੋਂ ਪੈਣੀ ਹੋਣੀ ਹੈ ਤੇ ਪਾਣੀ ਇਹਨੂੰ ਕਦੋਂ ਲੱਗਣਾ।
ਕਰਨਾ ਕੀ, ਸਹੀ ਗੱਲ ਹੈ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਹੁਣ ਕਾਫੀ ਜਿਹੜੇ ਜ਼ਿਮੀਂਦਾਰ ਆ, ਜਿਨ੍ਹਾਂ ਨੇ ਹੋਰ ਕਿਤੋਂ ਕੰਪ ਕੰਪਨੀ ਤੋਂ ਜਾਂ ਨਰਸਰੀ ਤੋਂ ਬੂਟੇ ਲਾਏ ਆ, ਉਹ ਇਹਨਾਂ ਦਿਨਾਂ ਵਿੱਚ ਖਾਦ ਪਾਈ ਜਾਂਦੇ ਇਹਨੂੰ।
ਹਾਂਜੀ ਹਾਂਜੀ ਲਾਏ ਲਾਏ ਲਾਏ। ਹਾਂਜੀ ਹਾਂਜੀ ਹਾਂਜੀ
ਮੈਨੂੰ ਫੋਨ ਕਿਉਂਕਿ YouTube ਤੋਂ ਆਉਂਦੇ ਰਹਿੰਦੇ ਆ, ਉਹ ਇਹਨਾਂ ਦਿਨਾਂ ਵਿੱਚ ਜਿਹੜੀ ਖਾਦ ਦੇਈ ਜਾਂਦੇ, ਜਦ ਕਿ ਇਸ ਟਾਈਮ ਬੂਟੇ ਨੂੰ ਖਾਦ ਦੇਣੀ ਨਹੀਂ ਹੁੰਦੀ।
ਹਾਂਜੀ। ਅਸੀਂ ਤੁਹਾਨੂੰ ਪੁੱਛਿਆ, ਤੁਸੀਂ ਮਨਾ ਕੀਤਾ,
ਹਾਂ, ਅਗਸਤ ਮਹੀਨੇ ਤੋਂ ਖਾਦ ਇਹਦੀ ਬੰਦ ਹੋ ਜਾਂਦੀ ਹੈ।
ਬੰਦ ਹੋ ਜਾਂਦੀ।
ਠੀਕ ਹੈ, ਕੋਈ ਵੀ ਖੁਰਾਕ ਆ ਉਹ ਬੰਦ ਹੋ ਜਾਂਦੀ, ਇਹਦਾ ਜਿਹੜੇ ਹੋਰ ਟਰੀਟਮੈਂਟ ਚੱਲਣੇ ਸ਼ੁਰੂ ਹੋ ਜਾਂਦੇ ਆ। ਠੀਕ ਹੈ, ਉਹ ਕਿਹੜੇ ਕਿਹੜੇ ਟਾਈਮ ਤੇ ਕਦੋਂ ਕਰਨਾ ਆ, ਉਹ ਅਸੀਂ ਜਾਣਕਾਰੀ ਜਿਹੜੀ ਪ੍ਰੋਵਾਈਡ ਜਿਹੜੀ ਨਾਲ ਨਾਲ ਕਰਾਉਂਦੇ ਰਹਿੰਦੇ, ਗਾਈਡਲਾਈਨ ਦਿੰਦੇ ਰਹਿੰਦੇ ਆ।
ਹਾਂਜੀ, ਨਾਲ ਦੀ ਨਾਲ।
ਤੇ ਬਾਕੀ ਕਿਸਾਨਾਂ ਦਾ ਕੰਮ ਹੁੰਦਾ ਕਿ ਜਿਹੜੇ ਜਿਹੜੀ ਅਸੀਂ ਗਾਈਡਲਾਈਨ ਦਿੰਦੇ ਆ, ਉਹ ਗਾਈਡਲਾਈਨ ਦੇ ਉੱਤੇ ਚੱਲਣਾ। ਤੇ ਫਾਇਦਾ ਭਾਜੀ ਤਾਂ ਹੀ ਆ, ਤੁਹਾਡੇ ਬੂਟੇ ਜਿਹੜੇ ਆ, ਇਹਨਾਂ ਦੀ ਗਰੋਥ, ਇਹਨਾਂ ਦੀ ਚਮਕ ਜਿਹੜੀ, ਇਹਨਾਂ ਦੀ ਟਹਿਕ ਮਹਿਕ ਜਿਹੜੀ ਹੈ ਨਾ, ਉਹ ਦੱਸਦੀ ਪਈ ਹੈ ਕਿ ਜੋ ਅਸੀਂ ਕਿਹਾ ਸੀ ਉਹ ਤੁਸੀਂ ਮਿਹਨਤ ਕੀਤੀ ਆ।
ਹਾਂਜੀ ਹਾਂਜੀ। ਕੀਤਾ ਕੀਤਾ ਕੀਤਾ। ਨਹੀਂ, ਇੱਕ ਦੇਖੋ, ਇਹ ਨਵੀਂ ਖੇਤੀ ਆ, ਇਹਦੇ ਵਿੱਚ ਰਿਸਕ ਇੱਕ ਪਰਸੈਂਟ ਵੀ ਨਾ ਲਓ।
ਠੀਕ ਹੈ ਨਾ ਜੀ? ਬਿਲਕੁਲ ਜੀ
ਜਿਹੜਾ ਟਾਈਮ ਤੇ ਤੁਹਾਨੂੰ ਜੋ ਗਾਈਡਲਾਈਨ ਮਿਲਦੀ ਆ ਨਾ, ਉਹਨੂੰ ਫੋਲੋ ਕਰੀ ਜਾਓ, ਧੋਖਾ ਨਹੀਂ ਖਾਓਗੇ।
ਜੀ ਬਿਲਕੁਲ ਬਿਲਕੁਲ।
ਆਂਢ ਗੁਆਂਢ ਆ ਬਥੇਰਾ ਆ ਕੇ ਕਹਿੰਦੇ ਸੀ ਅਸੀਂ ਵੀ ਲਾਏ ਸੀ, ਸਾਡੇ ਨਹੀਂ ਹੋਏ।
ਹੂੰ ਹੂੰ
ਤੇ ਉਹੀ ਆਂਢ ਗੁਆਂਢ ਕਹਿੰਦਾ ਯਾਰ ਸਾਡੇ ਤਾਂ ਏਡੇ ਛੇਆਂ ਛੇਆਂ ਸਾਲਾਂ 'ਚ ਵੀ ਨਹੀਂ ਹੋਏ।
ਜੀ ਜੀ ਜੀ।
ਫਿਰ ਥੋੜਾ ਮਨ ਨੂੰ ਹੌਸਲਾ ਹੁੰਦਾ।
ਆ ਜਦੋਂ ਭਾਜੀ ਆਪਾਂ ਕੋਈ ਵੀ ਕੰਮ ਦੇ ਉੱਤੇ ਮਿਹਨਤ ਕਰਦੇ ਆ ਤੇ ਜਦੋਂ ਸਾਡੀ ਮਿਹਨਤ ਬੋਲਦੀ ਹੈ ਨਾ, ਉਦੋਂ ਫੇਰ ਉਹਨਾਂ ਦੇ ਉਹਨਾਂ ਬੰਦਿਆਂ ਦੇ ਸਵਾਲ ਜਿਹੜੇ ਬਦਲ ਜਾਂਦੇ।
ਹਾਂਜੀ, ਫਿਰ ਆਪਣੇ ਆਪ ਬਦਲ ਜਾਂਦੇ, ਆਪਣੇ ਆਪ ਇੱਥੇ ਆ ਕੇ ਕਹਿੰਦੇ ਯਾਰ ਸਾਡੇ ਤਾਂ ਏਡੇ ਛੇਆਂ ਛੇਆਂ ਸਾਲਾਂ 'ਚ ਵੀ ਨਹੀਂ ਸੀ ਹੋਏ।
ਹਾਂ ਹੂੰ ਬਿਲਕੁਲ।
ਬਾਕੀ ਤਸੱਲੀ ਹੁੰਦੀ ਆ ਮਨ ਨੂੰ ਵੀ ਨਵੀਂ ਖੇਤੀ ਸੀ, ਨਵਾਂ ਐਕਸਪੈਰੀਮੈਂਟ ਸੀ, ਬਟ ਕੁਝ ਤੁਹਾਡੇ ਸਹਿਯੋਗ ਨਾਲ, ਕੁਝ ਪੌਦਿਆਂ ਦੇ ਨਾਲ, ਪਲੱਸ ਤੀਜੀ ਸਾਡੀ ਮਿਹਨਤ, ਤੇ ਕਾਮਯਾਬੀ ਵੱਲ ਜਾ ਰਹੇ ਆ।
ਹੂੰ ਜੀ ਹੂੰ ਬਿਲਕੁਲ ਬਿਲਕੁਲ ਭਾਜੀ, ਕੋਈ ਵੀ ਹੂੰ
ਤੇ ਜਿੱਦਾਂ ਹੁਣ ਮੈਨੂੰ ਇੱਕ ਕਹਿ ਰਿਹਾ ਸੀ ਇੰਨੇ ਚਿਰ 'ਚ ਤਾਂ ਤਿੰਨ ਵਾਰ ਪਾਪੂਲਰ ਵੱਢ ਲਈਦੇ ਆ।
ਹੂੰ
ਮੈਂ ਕਿਹਾ ਪਾਪੂਲਰ ਪਾਪੂਲਰ ਦੇ ਬਰੋਬਰ ਤਾਂ ਗੰਨਾ ਹੋ ਜਾਂਦਾ, ਫਿਰ ਸਾਲ ਦੇ ਸਾਲ ਵੱਢੋ।
ਹਾਂ ਬਿਲਕੁਲ,
ਜੇ ਪੰਜ ਛੇ ਲੱਖ ਦਾ ਆਪਾਂ ਪਾਪੂਲਰ ਹੀ ਪੰਜ ਸਾਲ ਬਾਅਦ ਕੱਢਣਾ, ਪੰਜਾਂ ਸਾਲਾਂ ਬਾਅਦ ਨਾ ਆ ਪੰਜਾਂ ਸਾਲਾਂ ਬਾਅਦ ਜੇ ਪੰਜ ਛੇ ਲੱਖ ਦਾ ਪਾਪੂਲਰ ਕੱਢਣਾ ਤੇ ਪੰਜ ਛੇ ਲੱਖ ਦਾ ਕਮਾਦ ਹੋ ਜਾਂਦਾ।
ਪੰਜਾਂ ਸਾਲਾਂ ਬਾਅਦ ਕਮਾਦ ਹੋ ਜਾਂਦਾ। ਬਿਲਕੁਲ
ਫਿਰ ਜਾਣਾ ਤੇ ਕਿਸੇ ਚੰਗੀ ਮਤਲਬ ਕਿ ਬੈਸਟ ਵੱਲ ਜਾਓ।
ਹਾਂ ਬਿਲਕੁਲ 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 ਬਿਲਕੁਲ।
ਹਾਂ, ਜਿੱਥੇ ਮਤਲਬ ਕਿ ਆਉਣ ਵਾਲਾ ਤੁਹਾਡਾ ਫਿਊਚਰ, ਬੱਚਿਆਂ ਦੇ ਆਉਣ ਵਾਲਾ ਫਿਊਚਰ ਉਹ ਉਹ ਸੇਫ ਰਵੇ, ਧਰਤੀ ਦਾ ਪਾਣੀ ਸੇਫ ਰਵੇ।
ਹੂੰ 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 ਬਿਲਕੁਲ।
ਕਲਾਈਮੇਟ ਦੇ ਵਿੱਚ ਵੀ ਅਸੀਂ ਚਲੋ ਹੋਰ ਤਾਂ ਕੁਝ ਨਹੀਂ ਕਰ ਸਕਦੇ ਦਾਨ ਪੁੰਨ, ਕਮ ਸੇ ਕਮ ਕਲਾਈਮੇਟ ਦੇ ਵਿੱਚ ਇਹ ਸਹਿਯੋਗ ਪਾ ਸਕਦੇ ਹਾਂ ਪੌਦੇ ਲਾ ਕੇ।
ਜੀ ਜੀ ਜੀ। ਬਿਲਕੁਲ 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 ਭਾਜੀ, ਸਹੀ ਗੱਲ ਆ। ਤੇ ਬੜਾ ਅੱਛਾ ਲੱਗ ਰਿਹਾ ਜੀ ਤੁਹਾਡੇ ਖੇਤ ਵਿੱਚ ਆਣ ਕੇ। ਤੁਸੀਂ ਬਾਉਂਡਰੀ ਵਾਲ ਵੀ ਜਿਹੜੀ ਕਰ ਲਈ ਆ ਤੇ ਫੈਂਸਿੰਗ ਜਿਹੜੀ ਵਧੀਆ ਕੀਤੀ ਤੁਸੀਂ ਕਿ ਜਾਲ ਜਿਹੜਾ ਲਗਾ ਲਿਆ ਆ ਤੇ ਕੋਈ ਵੀ ਹੁਣ ਜਿਹੜਾ ਅੰਦਰ ਐਂਟਰ ਨਹੀਂ ਹੋ ਸਕਦਾ, ਹਨਾ ਜੀ?
ਹਾਂਜੀ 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 ਹਾਂਜੀ।
ਤੇ ਬਾਕੀ ਜਿਹੜੀ ਚੀਜ਼ ਆ ਕਿ ਬੂਟੇ ਬਹੁਤ ਸ਼ਾਨਦਾਰ ਆ ਭਾਜੀ, ਮਿਹਨਤ ਤੁਹਾਡੀ ਜਿਹੜੀ ਬੋਲਦੀ ਆ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਤੁਸੀਂ ਮਿਹਨਤ ਨਹੀਂ ਕੀਤੀ।
ਅੱਛਾ,
ਤੁਸੀਂ ਭਾਜੀ ਬਹੁਤ ਵਧੀਆ ਮਿਹਨਤ ਕੀਤੀ। ਸਾਡੇ ਕਹਿਣ ਤੋਂ ਪਹਿਲਾਂ ਹੀ ਤੁਸੀਂ ਜਿਹੜਾ, ਜੇ ਸਾਡੇ ਮੂੰਹ ਚੋਂ ਕੋਈ ਗੱਲ ਨਿਕਲਦੀ ਤੁਸੀਂ ਪਹਿਲਾਂ ਹੀ ਕੀਤੀ ਹੁੰਦੀ। ਹਾਂ
ਨਹੀਂ, ਇਹ ਇਹਦਾ ਨਾਲ ਫਾਇਦਾ ਵੀ ਫੇਰ ਆ, ਕਹਿਣ ਵਾਲੇ ਨੂੰ ਵੀ ਫਿਰ ਫਾਇਦਾ ਤੇ ਕਰਨ ਵਾਲੇ ਨੂੰ ਵੀ ਫਾਇਦਾ।
ਹੂੰ ਬਿਲਕੁਲ।
ਆਪਾਂ ਆਪਾਂ
ਨਹੀਂ ਸਹੀ ਗੱਲ ਆ, ਮੈਨੂੰ ਮੈਨੂੰ ਵੀ ਮਜ਼ਾ ਬਹੁਤ ਆਉਂਦਾ ਭਾਜੀ।
ਆਪਾਂ ਫਾਇਦੇ ਵੱਲ ਨੂੰ ਤੁਰੇ ਹਾਂ ਤੇ ਫਾਇਦੇ ਵੱਲ ਨੂੰ ਹੀ ਜਾਈਏ।
ਹਾਂ ਬਿਲਕੁਲ ਬਿਲਕੁਲ
ਜਿਹੜਾ ਕੰਮ ਸਿਆਣੇ ਕਹਿੰਦੇ ਹੁੰਦੇ ਆ ਨਾ, ਮਤਲਬ ਕਿ ਵੇਲੇ ਦਾ ਕੰਮ ਤੇ ਕੁਵੇਲੇ ਦੀਆਂ ਟੱਕਰਾਂ, ਟੱਕਰਾਂ ਮਾਰਨ ਦੀ ਬਜਾਏ ਆਪਾਂ ਜਿਹੜਾ ਵੀ ਇਹ ਕੰਮ ਆ ਵੇਲੇ ਨਾਲ ਕਰ ਲਈਏ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਜਿੱਦਾਂ ਆਪਾਂ ਨੂੰ ਗਾਈਡਲਾਈਨ ਮਿਲਦੀ ਆ ਕਰੀ ਜਾਓ।
ਜੀ ਜੀ।
ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਮੈਥਡ ਵੀ ਬੜੇ ਤਕੜੇ ਤੇ ਇਹਦੇ ਵਿੱਚ ਆਪਾਂ ਨੂੰ ਸਵਾਲ ਪੈਂਦੇ ਆ ਜੀ ਆਹ ਕਰੋ ਉਹ ਕਰੋ।
ਹਾਂ ਕੋਈ ਔਖਾ ਨਹੀਂ।
ਸਿੰਪਲ ਨਾ, ਕੋਈ ਔਖਾ ਨਹੀਂ,
ਮੈਨੂੰ ਲੱਗਦਾ ਕਿ ਭਾਜੀ ਜੇ ਆਪਾਂ ਪਪੂਲਰ ਲਾਉਂਦੇ ਤਾਂ ਮਿਹਨਤ ਉਨੀ ਕੀ ਇਹਦੀ ਵੀ, ਹਨਾ,
ਸਿੰਪਲ। ਜੇ ਮਤਲਬ ਕਿ ਆਪਾਂ ਜੇ ਮਨ ਜੇ ਤਰੀਕੇ ਨਾਲ ਆਪਾਂ ਕੰਮ ਕਰਨਾ ਤੇ ਪਾਪੂਲਰਾਂ ਤੇ ਵੀ ਇੰਨੀ ਮਿਹਨਤ ਹੀ ਹੈ, ਇੰਨੀ ਮਿਹਨਤ ਹੀ ਹੈ।
ਇੰਨੀ ਮਿਹਨਤ ਹੀ ਆਉਂਦੀ। ਬਿਲਕੁਲ ਬਿਲਕੁਲ।
ਤੇ ਬਟ ਇਹ ਹੈ ਵੀ ਆਪਾਂ ਇਹ ਇਹ ਦੇਖਾਂਗੇ ਸਾਡੇ ਦਸ ਸਾਲ ਦੇ ਵਿੱਚ ਉਹਦੇ ਨਾਲ ਕਿੰਨੇ ਗੁਣਾ ਜ਼ਿਆਦਾ ਨਿਕਲਣੇ, ਇਹ ਤਾਂ ਆਪਾਂ ਐਵਰੇਜ ਲਾਵਾਂਗੇ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹ ਪੌਦਾ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਦਾ ਵੇਚ ਲਾਂਗੇ ਆਪਾਂ?
ਹੂੰ ਤੇ ਤਿੰਨ ਕੁ ਹਜ਼ਾਰ ਦਾ
ਤਿੰਨ ਕੁ ਹਜ਼ਾਰ ਦਾ, ਬਸ ਇਸ ਤੋਂ ਉੱਪਰ ਨਹੀਂ ਜਾਂਦਾ ਪੰਜ ਸਾਲ ਬਾਅਦ।
ਇਹ ਤੋਂ ਉੱਪਰ ਨਹੀਂ। ਬਿਲਕੁਲ ਬਿਲਕੁਲ।
ਤੇ ਇਹ ਦਸ ਸਾਲ ਦੇ ਵਿੱਚ ਕਿੰਨੇ ਦਾ ਜਾਣਾ?
ਇਹ ਭਾਜੀ ਘੱਟੋ ਘੱਟ ਵੀ ਜੇ ਗੱਲ ਕਰਾਂ ਤੇ ਪੱਚੀ ਤੋਂ ਤੀਹ ਹਜ਼ਾਰ।
ਹਾਂ, ਤੇ ਕਿੰਨਾ ਫਾਇਦਾ ਹੋ ਗਿਆ?
ਕਿੰਨਾ ਫਾਇਦਾ ਹੈ। ਬਿਲਕੁਲ।
ਉਹ ਸਾਲ ਪੰਜ ਦਸ ਸਾਲ ਚ ਨਿਕਲਣਾ ਛੇ ਹਜ਼ਾਰ, ਛੇ ਹਜ਼ਾਰ ਦਾ, ਇਹ ਇਹ ਪੱਚੀ ਤੀਹ ਹਜ਼ਾਰ ਦਾ ਘੱਟੋ ਘੱਟ ਚਾਰ ਗੁਣਾ ਜ਼ਿਆਦਾ ਇਨਕਮ ਆ।
ਛੇ ਹਜ਼ਾਰ ਦਾ ਤੇ ਇਹ ਪੱਚੀ ਤੀਹ ਹਜ਼ਾਰ ਦਾ ਘੱਟ ਤੋਂ ਘੱਟ ਉਹ ਵੀ ਮੈਂ ਲਾਇਆ, ਘੱਟ ਤੋਂ ਘੱਟ ਲਾਇਆ।
ਪਰ ਇਹ ਉਹਨੂੰ ਵਾਰ-ਵਾਰ ਲਾਉਣਾ ਪੈਣਾ, ਇਹਨੂੰ ਇੱਕ ਵਾਰੀ ਲਾ ਲਿਆ ਦਸ ਸਾਲ।
ਬਿਲਕੁਲ ਬਿਲਕੁਲ। ਇੱਕ ਵਾਰ ਬਸ ਬਸ ਬਸ।
ਬਿਲਕੁਲ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ ਜੀ।
ਬਾਕੀ ਬਾਕੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚੰਗੇ ਪੌਦੇ ਦਿੱਤੇ ਤੇ ਚੰਗਾ ਸਹਿਯੋਗ ਕੀਤਾ।
ਚਲੋ ਜੀ।
ਅਸੀਂ ਅੱਗੇ ਵੀ ਤੁਹਾਨੂੰ ਇਹ ਬੇਨਤੀ ਕਰਾਂਗੇ ਕਿ ਸਾਡਾ ਇਦਾਂ ਹੀ ਸਹਿਯੋਗ ਦਿੰਦੇ ਰਹੋ।
ਨਹੀਂ ਭਾਜੀ ਚਲੋ, ਨਹੀਂ ਭਾਜੀ ਕੋਈ ਦਿੱਕਤ ਨਹੀਂ, ਸਾਡਾ ਤਾਂ ਕੰਮ ਹੀ ਇਹ ਆ ਤੇ ਅਸੀਂ ਤੁਹਾਡੇ ਵਰਗੇ ਭੈਣ ਭਰਾਵਾਂ ਨਾਲ, ਕਿਉਂਕਿ ਤੁਹਾਡੇ ਬੂਟੇ ਦੇਖ ਕੇ ਅੱਗੇ ਕੋਈ ਹੋਰ ਵੀ ਵੀਰ ਭੈਣ ਜਿਹੜਾ ਜੁੜੇਗਾ, ਠੀਕ ਹੈ ਨਾ?
ਹਾਂਜੀ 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 ਹਾਂਜੀ,
ਜੇ ਤੁਹਾਡੇ ਬੂਟੇ ਸਹੀ ਨਹੀਂ ਹੋਣਗੇ ਤਾਂ ਫਿਰ ਤਾਂ ਟਿੱਚਰਾਂ ਹੀ ਹੋਣੀਆਂ ਭਾਜੀ। ਤੁਹਾਨੂੰ ਤੁਹਾਨੂੰ ਤਾਂ ਕਹਿਣਾ ਹੀ ਕਹਿਣਾ, ਸਾਨੂੰ ਵੀ ਗਾਲਾਂ ਕੱਢਣੀਆਂ, ਹਨਾ ਜੀ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਬਹੁਤ ਮਤਲਬ ਕਿ ਸੋਚ ਵਿਚਾਰ ਕੇ ਕਰਨ ਵਾਲਾ ਕੰਮ ਆ, ਪਰ ਇੱਥੋਂ ਜਿਹੜੇ ਆਪਾਂ ਆ ਕੇ ਦੇਖ ਲਾਂਗੇ ਤੇ ਕੋਈ ਜ਼ਿਆਦਾ ਸੋਚਣ ਦੀ ਇੱਥੇ ਵੀ ਜ਼ਰੂਰਤ ਨਹੀਂ ਹੈਗੀ।
ਬਿਲਕੁਲ ਬਿਲਕੁਲ। ਜੀ ਜੀ ਜੀ। ਹੂੰ
ਸਿਰਫ ਆਪਾਂ ਨੂੰ ਗਾਈਡਲਾਈਨ ਮਿਲਦੀ ਆ, ਪੌਦੇ ਚੰਗੇ ਮਿਲ ਰਹੇ ਬਸ।
ਜੀ ਬਿਲਕੁਲ ਬਿਲਕੁਲ ਜੀ। ਸੋ ਮੈਨੂੰ ਲੱਗਦਾ ਕਿ ਕਿਸਾਨ ਵੀਰੋ ਇਹ ਜਿਹੜੀ ਜਾਣਕਾਰੀ ਹੈ ਭਾਜੀ ਨੇ ਦਿੱਤੀ ਜਾਂ ਉਹਨਾਂ ਨੂੰ ਬੂਟੇ ਦੇਖ ਕੇ ਜਿਹੜਾ ਲੱਗੇ ਆ, ਤੇ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਉਤਸ਼ਾਹ ਜਿਹੜਾ ਮਿਲਿਆ ਹੋਵੇਗਾ ਇਹਦੇ ਵਿੱਚ। ਤੇ ਕੋਈ ਵੀ ਵੀਰ ਭੈਣ ਜਿਹੜਾ ਹੈਗਾ ਆ ਕੋਈ ਬੂਟੇ ਲੈਣਾ ਚਾਹੁੰਦਾ ਤਾਂ ਲੈ ਸਕਦਾ ਆ। ਕੋਈ ਇੱਦਾਂ ਦੀ ਕੋਈ ਉਹ ਗੱਲ ਨਹੀਂ ਹੈਗੀ ਕਿ ਬੂਟੇ ਹੋਣੇ ਨਹੀਂ, ਠੀਕ ਹੈ ਜੀ, ਇਹ ਬੂਟੇ ਵਧੀਆ ਚੱਲਣਗੇ। ਔਰ ਇੱਥੇ ਇੱਕ ਗੱਲ ਮੈਂ ਹੋਰ ਦੱਸਣੀ ਚਾਹਾਂਗਾ ਕਿ ਜਿਹੜੀ ਮਿਹਨਤ ਭਾਜੀ ਨੇ ਪਹਿਲੇ ਸਾਲ ਕਰ ਲਈ ਹੈ ਨਾ, ਇਹ ਹੀ ਜ਼ਿਆਦਾ ਮਿਹਨਤ ਆ। ਹੁਣ ਅਗਲੇ ਸਾਲ ਜਿਹੜੀ ਇਹਨਾਂ ਦੀ ਮਿਹਨਤ ਬਹੁਤ ਘੱਟ ਜਾਣੀ ਹੈ। ਭਾਜੀ, ਅੱਧੀ ਵੀ ਨਹੀਂ ਰਹਿਣੀ ਤੁਹਾਡੀ ਮਿਹਨਤ।
ਹਾਂਜੀ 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 ਅਤੇ ਆਹ ਹੁਣ ਸਿਆਲ ਵਿਹਲੇ ਆ।
ਹੁਣ ਹਾਂ, ਸਿਆਲ ਵੀ ਵਿਹਲੇ ਤੇ ਗਰਮੀਆਂ 'ਚ ਵੀ ਅੱਗੋਂ ਜਿਹੜਾ ਨਾ ਮਾੜਾ ਮੋਟਾ ਪਾਣੀ ਲਾਉਣਾ ਪੈਣਾ ਥੱਲੇ, ਹੋਰ ਕੁਛ ਨਹੀਂ, ਜਾਂ ਮਾੜੀ ਮੋਟੀ ਖਾਦ ਵਗੈਰਾ ਪਾਤੀ।
ਸਿਆਲ ਚ ਵਿਹਲੇ ਆ। ਅੱਗੋਂ ਆ ਪਾਣੀ ਲਾਉਣਾ ਪੈਣਾ ਬਸ ਬਸ। ਹਾਂ ਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਜਿੱਦਾਂ ਤੁਸੀਂ ਪਹਿਲਾਂ ਮਿਹਨਤ ਕੀਤੀ ਨਾ ਜ਼ਿਆਦਾ, ਓਨੀ ਮਿਹਨਤ ਹੈ ਨਹੀਂ ਹੁਣ। ਤੇ ਵਧੀਆ ਜਿਹੜੇ ਇਹ ਬੂਟੇ ਜਿਹੜੇ ਚੱਲਦੇ ਪਏ ਆ। ਸੋ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ, ਧੰਨਵਾਦ।